ਇੱਕ ਰਾਜਾ, ਉਹਨੇ ਮਤਲਬ ਪਬਲਿਕ ਤੋਂ ਟੈਕਸ ਦੁਆਰਾ ਹੋਰ ਸਭ ਕੁਝ ਦੁਨੀਆ ਭਰ ਦਾ ਉਹਨਾਂ ਨੇ ਦੇਖਿਆ ਕਿ ਉਹਨੇ ਮਤਲਬ ਸਾਰੇ ਪਬਲਿਕ ਚੋਂ ਪੈਸੇ ਕੱਢ ਲਏ।
ਜੀ। ਠੀਕ ਹੈ।
ਖਿੱਚ ਲਏ ਜਮਾਨ ਕੋਲੇ, ਕਿਸੇ ਕੋਲੇ ਕਰੰਸੀ ਰਹਿਣ ਹੀ ਨਹੀਂ ਦਿੱਤੀ।
ਅੱਛਾ ਜੀ।
ਕੋਈ ਸਿੱਕਾ ਹੀ ਨਹੀਂ ਰਹਿਣ।
ਠੀਕ ਹੈ ਜੀ।
ਉਦੋਂ ਬਾਅਦ ਜੀ ਉਹ ਕਹਿੰਦਾ ਬਈ ਮੈਂ ਉਸ ਨਾਲ ਆਪਦੀ ਕੁੜੀ ਦਾ ਰਿਸ਼ਤਾ ਕਰ ਦੂੰਗਾ ਜਿਹੜਾ ਬੰਦਾ ਮੈਨੂੰ ਇੱਕ ਸਿੱਕਾ ਲਿਆ ਕੇ ਦੇਊ।
ਇੱਕ ਸਿੱਕਾ ਵੀ ਕੱਢ ਕੇ ਲਿਆ ਦੇ ਕੋਈ, ਹੈਂ?
ਇੱਕ ਸਿੱਕਾ ਵੀ ਕਿਤੋਂ ਭਾਲ ਕੇ ਲਿਆ ਦੇ।
ਠੀਕ ਹੈ ਜੀ।
ਉਹਨੇ ਕੀ ਕਰਿਆ ਜੀ, ਉਹਨੇ ਮਨਿਆਦੀ ਕਰਾਤੀ ਬਈ ਮੈਂ ਮਤਲਬ ਇੱਕ ਸਿੱਕਾ ਜੇ ਕੋਈ ਲਿਆਊਗਾ, ਮੈਂ ਉਹਦੇ ਨਾਲ ਆਪਦੀ ਕੁੜੀ ਦਾ ਵਿਆਹ ਕਰੂੰਗਾ।
ਇਹ ਮਨਿਆਦੀ ਕਰਾਤੀ।
ਇਹ ਮਨਿਆਦੀ ਕਰਾ। ਜਦੋਂ ਇਹ ਮਨਿਆਦੀ ਕਰਾਤੀ, ਉਹਨੇ ਕੀ ਕਰਿਆ, ਉਹ ਤਾਂ ਭਾਈ ਇੱਕ ਮੁੰਡਾ ਸੀ ਉੱਥੇ ਹੀ ਉਸ ਦੇ ਨਗਰ ਦਾ ਹੀ, ਉਹਦੀ ਮਾਂ ਵਿਧਵਾ ਸੀ, ਉਹ ਆਪਦੀ ਮਾਂ ਦੇ ਗਲ ਪੈ ਗਿਆ, ਕਹਿੰਦਾ ਕਿ ਮਾਂ ਵੀ ਮੈਨੂੰ ਇੱਕ ਸਿੱਕਾ ਕਿਤੋਂ ਤਾਂ ਦੇ।
ਕਿਤੋਂ ਵੀ ਦੇ।
ਹਾਂ, ਕਹਿੰਦੀ ਮੈਂ ਕਿੱਥੋਂ ਦੇਵਾਂ ਪੁੱਤ, ਜਦੋਂ ਕਿਸੇ ਕੋਲੇ ਹੈ ਹੀ ਨਹੀਂ। ਕਹਿੰਦੀ ਕਿਤੋਂ ਮੰਗ ਮੁੰਗ ਲੈ, ਕਿਸੇ ਕੋਲੇ ਪਿਆ ਹੋਊ।
ਹਾਂਜੀ।
ਉਹ ਕਿਸੇ ਕੋਲੇ ਛੱਡੇ ਹੀ ਨਹੀਂ ਸੀ ਰਾਜੇ ਨੇ। ਉਹ ਕਹਿੰਦਾ ਜੀ, ਉਦੋਂ ਬਾਅਦ ਉਹ ਕੀ ਕਹਿੰਦਾ, ਉਹ ਕਹਿੰਦਾ ਵੀ ਇੱਕ ਦਿਨ ਫਿਰ ਬੈਠੀ ਬੈਠੀ ਉਹਦੇ ਦਿਮਾਗ 'ਚ ਆਈ, ਕਹਿੰਦੀ ਪੁੱਤ ਇੱਕ ਗੱਲ ਜੇ ਤੂੰ ਕਰ ਸਕਦਾ ਹੈ, ਤੈਨੂੰ ਸਿੱਕਾ ਮਿਲ ਸਕਦਾ ਹੈ।
ਹਾਂਜੀ।
ਉਹ ਕਹਿੰਦਾ ਮਾਂ ਦੱਸ।
ਹਾਂ।
ਅਗੇ ਦੱਸਣਾ ਕੀ ਹੈ, ਅਗੇ ਤੇਰੇ ਅੱਬੂ ਜਦੋਂ ਦਫਨਾਏ ਸੀ ਉਹਦੇ ਮੂੰਹ 'ਚ ਇੱਕ ਸਿੱਕਾ ਪਾਇਆ ਸੀ।
ਜੀ, ਠੀਕ ਹੈ।
ਤੂੰ ਰਾਤ ਨੂੰ ਜਾਈਂ, ਕਬਰ ਪੱਟ ਲਈ, ਸਿੱਕਾ ਕੱਢ ਲਈ।
ਸਿੱਕਾ ਕੱਢ ਲਈ।
ਉਹਨੇ ਉਵੇਂ ਕਰੂ ਕਰਿਆ, ਰਾਤ ਨੂੰ ਚਲਿਆ ਗਿਆ।
ਠੀਕ ਹੈ।
ਉਹਨੇ ਕਬਰ ਪੱਟੀ, ਸਿੱਕਾ ਕੱਢ ਲਿਆ।
ਠੀਕ ਹੈ ਜੀ।
ਸੁਬਾਹ ਜਾ ਵੜਿਆ ਰਾਜੇ ਦੇ ਦਰਬਾਰ 'ਚ, ਕਹਿੰਦਾ ਲਿਆ ਰਿਸ਼ਤਾ, ਰਿਸ਼ਤਾ ਲਿਆ ਆਪਦੀ ਕੁੜੀ ਦਾ, ਆ ਚੱਕ। ਉਹ ਕਹਿੰਦਾ ਐਂ ਤਾਂ ਨਹੀਂ, ਮੈਨੂੰ ਦੱਸ ਕਿੱਥੋਂ ਆਇਆ ਇਹ। ਉਹ ਕਹਿੰਦਾ ਜੀ ਤੁਸੀਂ ਇਸ ਗੱਲ ਤੋਂ ਕੀ ਲੈਣਾ? ਕਹਿੰਦਾ ਮੈਂ ਤਾਂ ਤੈਨੂੰ ਤੇ ਤੇਰੀ ਮਾਂ ਨੂੰ ਮਰਵਾ ਦੂੰ। ਰਾਜਾ ਕਹਿੰਦਾ ਵੀ ਜੇ ਨਾ ਦੱਸਿਆ, ਤੂੰ ਦੱਸ।
ਹਾਂ
ਉਹ ਕਹਿੰਦਾ ਵੀ ਗੱਲ ਨਹੀਂ ਐਵੇਂ, ਮੇਰੇ ਅੱਬੂ ਜਦੋਂ ਦਫਨਾਇਆ ਸੀ ਉਹਦੇ ਮੂੰਹ 'ਚ ਸਿੱਕਾ ਪਾਇਆ ਸੀ ਮੈਂ ਤਾਂ ਉਹ ਰਾਤ ਨੂੰ ਕੱਢ ਕੇ ਲਿਆਇਆ।
ਜੀ,
ਉਹ ਕਹਿੰਦਾ ਠੀਕ ਹੈ, ਤੇਰੇ ਨਾਲ ਕਿ ਮੇਰੇ ਕੁੜੀ ਦਾ ਰਿਸ਼ਤਾ ਪੱਕਾ।
ਠੀਕ ਹੈ।
ਉਹਨੇ ਉਸੇ ਵਕਤ ਜਾਣੀ ਆਪਦੇ ਵਜ਼ੀਰਾਂ ਨੂੰ, ਫੌਜ ਨੂੰ ਮਤਲਬ ਆਰਡਰ ਕਰਤਾ ਵੀ ਤੁਸੀਂ ਜਾ ਕੇ ਸਾਰੀਆਂ ਕਬਰਾਂ ਪੱਟ ਲਓ ਤੇ ਉਹਨਾਂ ਦੇ ਸਿੱਕਾ ਮੂੰਹ ਚੋਂ ਕੱਢ ਲਿਆਓ।
ਕੱਢ ਲਿਓ।
ਤਾਂ ਅੱਜ ਜਿਹੜਾ ਕੈਪੀਟਲਿਜ਼ਮ ਹੈ ਇਹ ਸਭ ਤੋਂ ਵੱਡੇ ਮੂਰਖ ਨੇ ਜਿੰਨੇ ਵੀ, ਇਹ ਸਭ ਤੋਂ ਵੱਡੇ ਨੇ ਉਹ ਮੂਰਖੋ, ਉਹ ਜੇ ਪਬਲਿਕ ਦੀ ਜੇਬ 'ਚ ਪੈਸਾ ਨਹੀਂ ਰਹੂਗਾ, ਤੁਹਾਡੀਆਂ ਫੈਕਟਰੀਆਂ ਕਿਵੇਂ ਚੱਲਣਗੀਆਂ?
ਜੀ, ਜੀ। ਸਹੀ ਹੈ।
ਉੱਥੇ ਤਾਂ ਲੈ ਕੇ ਆਓ।
ਪਬਲਿਕ ਦੀ ਜੇਬ 'ਚ ਕੁਛ ਤਾਂ ਰਹਿਣ ਦਿਓ।
ਹੂੰ।
ਜਿਹੜੇ ਸਾਡਾ ਤਾਂ ਕੁਛ ਨਹੀਂ ਜਾਣਾ, ਅਸੀਂ ਤਾਂ ਐਵੇਂ ਗੁਰੂ ਚੱਲੀ ਜਾਣਾ ਸਾਡਾ ਤਾਂ, ਪਬਲਿਕ ਦਾ ਤਾਂ।
ਸਹੀ ਹੈ, ਸਹੀ ਹੈ।
ਫੈਕਟਰੀਆਂ ਤਾਂ ਸੋਡੀਆਂ ਖੜਨਗੀਆਂ ਨਾ।
ਹਾਂ,
ਕੋਈ ਨਾ AI ਅਪਣਾ ਲਓ, ਰੋਬੋਟ ਲੈ ਆਓ, ਬੰਦਿਆਂ ਤੋਂ ਨਾ ਕੰਮ ਕਰਾਓ।
ਸਹੀ ਹੈ, ਸਹੀ ਹੈ, ਨਾ ਕਰਾਓ।
ਉਹ ਫੈਕਟਰੀਆਂ ਚਲਾਓਗੇ ਕਾਹਦੇ ਵਾਸਤੇ ਜਦੋਂ ਕਿਸੇ ਨੂੰ ਪੈਸਾ ਨਹੀਂ ਦੇਣਾ, ਲੇਬਰ ਨੂੰ, ਕਿਸੇ ਨੂੰ ਕੁਛ ਉਹ ਨਹੀਂ ਕਰਨਾ, ਫਿਰ ਤੁਹਾਡੀਆਂ ਫੈਕਟਰੀਆਂ ਚੱਲਣਗੀਆਂ ਕਿਵੇਂ?
<laughs> ਇਹ ਗੱਲ, ਇਹ ਤੁਹਾਡਾ ਪੁਆਇੰਟ ਆ, ਮਤਲਬ ਰੋਬੋਟ ਕੰਮ ਕਰਨਗੇ, AI ਕੰਮ ਕਰੂਗੀ ਨਾਲ, ਠੀਕ ਹੈ। ਲੋਕਾਂ ਕੋਲੇ ਆਮਦਨੀ ਨਾ ਆਈ, ਜਦੋਂ ਲੇਬਰ ਹੀ ਨਾ ਕੀਤੀ, ਦਿਹਾੜੀ ਨਾ ਕੀਤੀ, ਉਹ ਕੰਮ ਤੇ ਨਾ ਗਏ, ਆਮਦਨੀ ਨਾ ਆਈ ਤਾਂ ਉਹ ਖਰਚਾ ਕਿੱਥੋਂ ਕਰਨਗੇ ਤੇ ਤੁਹਾਡੀਆਂ ਚੀਜ਼ਾਂ ਕਿਵੇਂ ਖਰੀਦਣ?
ਹਾਂ ਬਈ ਇੱਕ ਮਿੰਟ, ਪਰਚੇਜਿੰਗ ਪਾਵਰ ਕਿੱਥੋਂ ਰਹੂ?
ਪਰਚੇਜਿੰਗ ਪਾਵਰ ਕਿੱਥੋਂ?
ਪਰਚੇਜਿੰਗ ਪਾਵਰ ਨਹੀਂ ਜਿੰਨਾ ਚਿਰ, ਓਨਾ ਚਿਰ ਫਿਰ ਫੈਕਟਰੀਆਂ ਨਹੀਂ ਚੱਲ ਸਕਦੀਆਂ।
ਹਾਂ ਹਾਂ,
ਇਹ ਪੁਆਇੰਟ ਹੈ, ਠੀਕ ਹੈ ਨਾ? ਤਾਂ ਦੁਨੀਆ ਦਾ ਮਤਲਬ ਇਹ ਚੱਕਰ ਜਿਹੜੀ ਮੈਂ ਤੁਸੀਂ ਵਿਚਾਰਧਾਰਾ ਦੀ ਗੱਲ ਕਰਦੇ ਸੀ ਬਾਈ ਨਾਲ ਫੋਨ ਤੇ, ਇਹ ਵਿਚਾਰ ਵਿਚੂਰ ਧਾਰਾ ਹੁਣ ਸਭ ਖਤਮ ਹੋ ਗਈਆਂ।
ਕਰ ਰਹੇ ਸੀ। ਹਾਂ,
ਕੈਪੀਟਲਿਜ਼ਮ ਖਤਮ ਹੋ ਗਿਆ, ਕਮਿਊਨਲਿਜ਼ਮ ਖਤਮ ਹੋ ਗਿਆ, ਸਭ ਕਿਸਮ ਦੀ ਵਿਚਾਰਧਾਰਾ ਇੱਕ ਥਾਵੇਂ ਸਿਮਟ ਗਈ, ਪੈਸਾ,
ਪੈਸਾ।
That's all.
ਫਿਰ ਇਹ ਅੰਕਲ ਤੁਹਾਡਾ ਅੰਦਾਜ਼ਾ ਕੀ ਹੈ ਵੀ ਇਹ ਪੈਸਾ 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 ਇਹ ਚੱਲਦਾ ਹੀ ਰਹੂਗਾ?
ਨਹੀਂ, ਇਹ ਇਸ ਤਰ੍ਹਾਂ ਨਹੀਂ ਚੱਲਦਾ, ਇਸ ਤਰ੍ਹਾਂ ਨਹੀਂ ਇਹ ਚੱਲਦਾ।
ਹੂੰ। ਜੀ।
ਇਹ ਸਾਰਾ ਕੁਝ ਇੱਕ ਮਤਲਬ ਨਾ ਇੱਕ ਐਲੀਮੈਂਟ ਹੈ ਬ੍ਰਹਿਮੰਡ ਦੇ ਵਿੱਚ, ਜਿਹਨੂੰ ਸਾਇੰਸ ਭਾਲਦੀ ਫਿਰਦੀ ਰਹਿੰਦੀ ਆ, ਜਿਹਨੂੰ ਕਹਿੰਦੇ ਨੇ ਵੀ ਸਾਇੰਸ ਕਹਿੰਦੀ ਆ ਵੀ ਕੁਛ ਤਾਂ ਹੈ ਜਿਹੜਾ ਸਾਥੋਂ ਛੁੱਟ ਰਿਹਾ।
ਹੂੰ। ਹਾਂ, ਸਹੀ ਹੈ
ਗੱਲ ਸਮਝ ਲਓ, ਉਹ ਜਿਹੜਾ ਛੁੱਟ ਰਿਹਾ ਉਹ ਮੇਰੇ ਕੋਲ ਹੈਗੀ ਆ ਡਿਸਕਵਰੀ, ਉਹ ਮੈਨੂੰ ਪਤਾ ਵੀ ਕਿਵੇਂ ਇਹ ਕਰ ਰਿਹਾ। ਇਹ ਜਿਹੜਾ ਮਤਲਬ ਮੋਵ ਚੱਲ ਰਿਹਾ ਜ਼ਮਾਨੇ ਦਾ, ਇਹ ਜ਼ਮਾਨੇ ਦਾ ਮੋਵ ਇਹ ਐਲੀਮੈਂਟ ਮੋੜ ਕੇ ਲਿਜਾ ਰਿਹਾ ਸਾਰਾ ਕੁਝ, ਕਿਉਂਕਿ ਇਹਨੇ ਮਤਲਬ ਜਿਹੜਾ ਜੀਵਨ ਹੈ ਸਮਾਪਤ ਵੀ ਕਰਨਾ, ਧਰਤੀ ਤੋਂ ਬਹੁਤ ਵਾਰੀ ਸਮਾਪਤ ਕੀਤਾ।
ਜੀ। ਸੁਮਾ ਠੀਕ ਹੈ।
ਤਾਂ ਇਹ ਜੀਵਨ ਜਿਹੜਾ ਆਪਾਂ ਮਤਲਬ ਸਮਾਪਤੀ ਦੀ ਔਰ ਅਸੀਂ ਚੱਲ ਪਏ, we are going to finish line.
ਅੱਛਾ, ਮਤਲਬ ਖਤਮ ਹੋਣ ਵਾਲੇ ਪਾਸੇ ਨੂੰ ਜਾ ਰਹੇ ਹਾਂ ਜਿਹਨੂੰ ਕਹਿ ਲਈਏ।
ਹਾਂ, ਕਿਉਂਕਿ ਇਧਰਲੇ ਪਾਸੇ ਨੂੰ ਚੱਲ ਪਏ। ਜਦੋਂ ਇੰਨੇ ਮੂਰਖ ਨੇ, ਮਤਲਬ ਸਾਇੰਟਿਸਟ ਵੀ ਮੂਰਖ ਨੇ, ਜਦੋਂ ਕੋਈ ਵੀ ਕਿਸੇ ਵੀ ਪਲੈਨਟ ਤੇ ਹੋਰ ਇਹ ਭਾਲਦੇ ਫਿਰਦੇ ਨੇ ਵੀ ਅਸੀਂ ਐਂ ਕਰਕੇ ਵੀ ਜੇ ਸਾਨੂੰ ਮਤਲਬ ਕੋਈ,
ਹੂੰ। ਪਾਣੀ ਮਿਲ ਜੇ, ਕੁਝ ਹੋਰ ਮਿਲ ਜੇ।
ਜੇ ਕੋਈ ਸਾਨੂੰ ਮਤਲਬ ਮਿਲ ਜੇ ਹੋਰ ਕੋਈ ਆਪਣਾ ਸੱਭਿਅਤਾ ਕਿਤੇ ਹੋਰ ਪਲੈਨਟ ਤੇ, ਉਹ ਉੱਥੇ ਵਾਸਤੇ ਸਾਡੇ ਉੱਥੇ ਉਹ ਐਲੀਮੈਂਟ ਹੀ ਨਹੀਂ ਹਨ ਜਿਹੜੇ ਇੱਥੇ ਨੇ, ਜਿਹੜੇ ਉੱਥੇ ਨੇ।
ਹਾਂ ਜੀ।
ਹੁਣ ਰਹਿ ਤਾਂ ਮਤਲਬ ਕਈ ਐਸੇ ਜੀਵ ਵੀ ਨੇ ਜਿਹੜੇ ਮਤਲਬ ਹੋਰ ਪਲੈਨਟਾਂ ਦੇ ਉੱਤੇ ਬਿਲਕੁਲ ਹੀ ਜ਼ਹਿਰੀਲੀ ਗੈਸਾਂ 'ਚ ਹੀ ਉਹਨਾਂ ਨੂੰ ਸਾਹ ਆਉਂਦਾ, ਉਹਨਾਂ ਨੂੰ ਆਕਸੀਜਨ 'ਚ ਉਹ ਮਰੀ ਜਾਣ, ਤਾਂ ਇਸ ਤਰ੍ਹਾਂ ਨੇ।
ਹਾਂ
ਇਹ ਤਾਂ ਅਨਅਕਾਊਂਟੇਬਲ ਮਤਲਬ ਪਲੈਨਟਾਂ ਦੇ ਉੱਤੇ ਹੈਗੀ ਹੈ ਜੀਵਨ ਤਾਂ,
ਜੀ।
ਲੇਕਿਨ ਇਹ ਸਾਇੰਸ ਨੂੰ ਨਹੀਂ ਸਮਝ ਲੱਗ ਰਹੀ। ਸਾਇੰਸ ਮਤਲਬ ਕਰਖ ਤੇ ਪਈ ਜਾ ਰਹੀ ਹੈ, ਸਹੀ ਨਹੀਂ, ਮਤਲਬ ਨੇਚਰਲ ਸਾਇੰਸ ਕਰੋ, ਅਸੀਂ ਐ ਨਹੀਂ ਕਹਿੰਦੇ ਵੀ ਸਾਇੰਸ ਨਾ ਕਰੋ, ਸਾਇੰਸ ਨੇਚਰਲ ਕਰੋ।
ਹੂੰ।
ਜਿਹੜੀਆਂ ਮਤਲਬ 99% ਇਨਵੈਂਸ਼ਨਸ ਨੇ ਜਿਹੜੀਆਂ ਸਾਇੰਸ ਦੀਆਂ, ਉਹ ਸਾਰੀਆਂ ਰੋਂਗ ਨੇ। ਇਹਨਾਂ ਬਿਨਾਂ ਮਤਲਬ ਜੀਵਨ ਚੱਲ ਸਕਦਾ।
ਅੱਛਾ, ਚੱਲ ਸਕਦਾ ਇਹਨਾਂ ਬਿਨਾਂ।
ਹਾਂ, ਲੰਬਾ ਔਰ ਲੰਬਾ, ਉਹ ਵੀ ਲੌਂਗ ਰਨ।
ਲੌਂਗ ਰਨ।
ਹੁਣ 5000 ਸਾਲ ਤੋਂ ਅਸੀਂ ਮਤਲਬ ਸਾਡੇ ਕੋਲ ਇਤਿਹਾਸ ਹੈ ਕੁਛ, ਜਿਹਨੂੰ ਅਸੀਂ ਕੁਛ ਕੁਛ ਜਾਣਦੇ ਹਾਂ।
ਜੀ ਜੀ।
5000 ਸਾਲ ਦੇ ਇਤਿਹਾਸ 'ਚ ਮਤਲਬ ਇੰਨਾ ਮਤਲਬ ਸਪੀਡ ਨਹੀਂ ਫੜੀ ਜ਼ਮਾਨੇ ਨੇ ਜਿੰਨੀਆਂ ਪਿਛਲੇ 20-30 ਸਾਲਾਂ 'ਚ, 50 ਸਾਲਾਂ 'ਚ ਫੜੀ ਹੈ।
ਜਿਹਨੇ 50 ਸਾਲਾਂ 'ਚ ਫੜੀ ਹੈ।
ਹਾਂ, 5000 ਸਾਲ 'ਚ ਓਨਾ ਨਹੀਂ ਮਤਲਬ ਤੇਜ਼ ਚੱਲਿਆ ਜ਼ਮਾਨਾ ਕਦੇ ਵੀ ਜਿੰਨਾ ਪਿਛਲੇ 50 ਸਾਲਾਂ 'ਚ ਜਾਂ 100 ਸਾਲ 'ਚ ਚੱਲਿਆ।
ਜੀ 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 ਜੀ।
ਤਾਂ ਇਹ ਚੀਜ਼ ਜਦੋਂ ਕੋਈ ਵੀ ਚੀਜ਼ ਓਵਰ ਸਪੀਡ ਹੋ ਜਾਏ, ਉਹ ਤੁਹਾਨੂੰ ਪਤਾ ਹੀ ਆ ਵੀ ਕੀ ਹੁੰਦਾ।
ਉਹ ਫਿਰ ਐਕਸੀਡੈਂਟ ਹੀ ਹੋਣਾ ਜਦੋਂ ਓਵਰ ਸਪੀਡ ਹੋ ਜਾਏ। ਇੱਕ ਗੱਲ ਇਹ ਵੀ ਜਿਵੇਂ ਤੁਸੀਂ ਗੱਲ ਕਹਿ ਰਹੇ ਹੋ, ਮਤਲਬ ਗੁਰਬਾਣੀ ਦੇ ਵਿੱਚ ਜਿਵੇਂ ਆਪਾਂ ਦਰਜ ਹੋ ਜਾਂਦਾ ਵੀ ਗੁਰੂ ਵੀ ਕਹਿ ਗਏ ਆ ਵੀ ਅੰਤ ਨਹੀਂ ਧਰਤੀ ਦਾ, ਜਿਵੇਂ ਤੁਸੀਂ ਕਿਹਾ ਵੀ ਪਤਾ ਹੀ ਨਹੀਂ ਕਿੰਨੀਆਂ ਧਰਤੀਆਂ ਹਾਂ, ਗੁਰਬਾਣੀ ਨੇ ਵੀ ਇਹ ਦਰਜ ਕੀਤਾ। ਕੋਈ ਕਸਲਾ ਕੋਈ ਗੱਲ ਨਹੀਂ, ਨਾਲ ਨਾਲ ਗੱਲ ਕਰ।
ਉਹ ਤਾਂ ਮੇਰੇ ਕੋਈ ਗੱਲ ਹੀ ਨਹੀਂ ਜੀ, ਉਹ ਤਾਂ ਮੇਰੇ ਕੋਲੇ ਡਿਸਕਵਰੀ ਹੈ ਜੀ, ਇਹਦੀ ਮੇਰੇ ਕੋਲੇ ਡਿਸਕਵਰੀ ਹੈ ਜਿਹੜੀ ਮਤਲਬ ਸਾਇੰਸ ਦੇ ਸਮਝ ਨਹੀਂ ਆ ਸਕਦੀ।
ਅੱਛਾ, ਠੀਕ ਹੈ, ਹਾਂ
ਸਾਇੰਸ ਹਲੇ ਮਤਲਬ ਮੇਰੇ ਹਿਸਾਬ ਨਾਲ ਜੇ ਚੱਲਦੀ ਰਹੀ ਧਰਤੀ ਤੇ, ਜੇ ਜੀਵਨ ਚੱਲਦਾ ਰਿਹਾ, ਤਾਂ ਸਾਇੰਸ ਹਲੇ 100 ਸਾਲ ਨਹੀਂ ਸਮਝ ਸਕਦੀ, ਨਾ ਸਮਝ ਨਹੀਂ ਸਕਦੀ।
ਠੀਕ ਹੈ, ਉਹ ਚੀਜ਼ ਨੂੰ।
ਮੈਨੂੰ ਪਤਾ, ਮੈਂ ਨਾਸਾ ਨੂੰ ਬੀਸੀਆਂ ਮਤਲਬ ਮੇਲਾਂ ਕਰੀਆਂ ਨੇ। ਮੈਂ ਹੁਣ ਵੀ ਮੈਂ ਹੁਣੀ ਮੇਰੇ ਮਤਲਬ ਕੰਪਿਊਟਰ 'ਚ ਤੁਸੀਂ ਦੇਖ ਸਕਦੇ ਹੋ, ਮੇਲ ਮੈਂ ਐਲਨ ਮਸਕ ਨੂੰ ਕਰੀ ਹੈ।
ਅੱਛਾ ਜੀ, ਹਾਂ ਮੈਂ ਇਹ ਵੀ ਵੇਖ ਰਿਹਾ ਹੈਗਾ। ਮੈਂ ਤੁਹਾਡੀ ਉਮਰ ਕਿੰਨੀ ਹੈ ਤੁਹਾਡੀ?
77 year.
77 year. ਤੁਸੀਂ ਲੈਪਟਾਪ ਵਗੈਰਾ ਚਲਾ ਕੇ ਮੇਲਾਂ ਮੂਲਾਂ ਕਰ ਰਹੇ ਹੋ, ਹੈਂ?
Yes, I am a totally no educated person.
Very good ਜੀ,
Yes, I can speak in English. I can speak in English and write in English. I have 100 GB text in my computer written by me.
ਬੜੀ ਖੁਸ਼ੀ। 100 GB।
Yes. ਇਹ ਕੋਈ ਗੱਲ ਨਹੀਂ, ਪਤਾ ਕੀ ਗੱਲ ਆ, ਇਹ ਮੈਂ ਮਤਲਬ ਤੁਹਾਨੂੰ ਗੱਲ ਕਰ ਰਿਹਾ ਸੀ, ਮੈਂ ਐਲਨ ਮਸਕ ਨੂੰ ਮਤਲਬ ਮੇਲ ਕਰੀ ਹੈ ਵੀ ਤੁਸੀਂ ਜਿਹੜਾ ਮੰਗਲ ਤੇ ਜਾਣ ਨੂੰ ਕਹਿੰਦੇ ਹੋ, ਇੱਕ ਸਾਲ ਜਾਣ ਨੂੰ ਲੱਗਦਾ, ਇੱਕ ਸਾਲ ਆਉਣ ਨੂੰ ਲੱਗਦਾ।
ਜੀ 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 ਜੀ। ਅੱਛਾ, ਹਾਂ ਹਾਂ ਜੀ,
ਚਲੋ ਤੁਸੀਂ ਉੱਥੇ ਬੰਦਾ ਵੀ ਭੇਜ ਦਿਓਗੇ, ਮੰਨ ਲੈਂਦੇ ਆ, ਪਰ ਜੇ ਤੁਸੀਂ ਮਤਲਬ ਉਹ ਕਰਨਾ ਹੀ ਇਹ ਚਾਹੁੰਦੇ ਹੋ ਤਾਂ we can go in the deep universe within seconds.
ਹਾਂ ਜੀ। ਉਹ
ਅਸੀਂ ਤਾਂ ਜਾ ਸਕਦੇ ਹਾਂ ਕਿਤੇ ਵੀ, ਬ੍ਰਹਿਮੰਡ 'ਚ ਕਿਤੇ ਵੀ ਜਾ ਸਕਦਾ ਇਨਸਾਨ।
ਕਿਵੇਂ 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 ਕਿਵੇਂ?
ਜਿਹੜੀ ਸਾਡੀ ਕੌਨਸ਼ੀਅਸ ਹੈ, ਚੇਤਨਾ ਸਾਡੀ, ਇਹ ਚੇਤਨਾ ਜਿਹੜੀ ਸਾਡੀ, ਇਹ ਕਰਦੀ ਹੈ ਸਾਰੇ ਕੰਮ।
ਠੀਕ ਹੈ, ਚੇਤਨਾ, ਹਾਂ ਦੂਜਾ ਵੀ ਲਾ ਦੇ, ਦੂਜਾ ਵੀ ਲਾ ਦੇ। ਉਹ ਕਰਦੀ ਹੈ ਸਾਰੇ
ਹਾਂਜੀ, ਚੇਤਨਾ ਕਿਤੇ ਵੀ ਜਾ ਸਕਦੀ ਹੈ, ਇਹਨੂੰ ਕੋਈ ਮਤਲਬ ਕੋਈ ਬੰਦਿਸ਼ ਨਹੀਂ ਕਿਤੋਂ ਕਿਤੇ ਵੀ। ਤਾਂ ਸਾਰੇ ਕਿਤੇ ਵੀ ਇਹ ਅਸੀਂ ਮਤਲਬ within seconds we can travel in the very lightning speed within like million light year per second.
ਪਰ second।
Yes, million light year per second.
ਜਿਹਨੂੰ ਟਾਈਮ ਟਰੈਵਲ ਕਿਹਾ ਜਾਂਦਾ, ਉਹ ਚੀਜ਼ ਕਿ ਹੋਰ ਹੈ, ਇਹ ਇੱਕ ਵੱਖਰਾ ਕੁਛ?
No, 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 no. Time travel is another thing.
ਅੱਛਾ, ਇਹ ਤਾਂ ਵੱਖਰੀ ਚੀਜ਼ ਹੈ।
No, no. This is a conscious.
ਕੌਨਸ਼ੀਅਸ। ਫਾਰ ਐਗਜ਼ਾਮਪਲ, ਤੁਸੀਂ ਕਦੇ ਆਪਣਾ ਹਰਮੰਦਰ ਸਾਹਿਬ ਗਏ?
ਗੇਮ ਕਈ ਵਾਰੀ ਗਏ ਜੀ।
ਕਈ ਵਾਰ ਗਏ ਹੋ?
ਜੀ।
ਪੋਸੀਬਲ ਹੈ ਕਿ ਗਏ ਨਾ ਹੋਵੋ?
ਬਿਲਕੁਲ।
ਪੋਸੀਬਲ ਹੈ ਇਹ ਕਿ ਹੋ ਸਕਦਾ ਤੁਸੀਂ ਗਏ ਨਾ ਹੋ।
ਹਾਂ, ਹੋ ਸਕਦਾ। ਇਹ ਹੋ ਸਕਦਾ, ਹੋ ਸਕਦਾ, ਕੋਈ ਵੱਡੀ ਗੱਲ ਨਹੀਂ।
ਕਿਉਂ ਤੁਸੀਂ ਗਏ? ਸਰੀਰਕ ਤੌਰ ਤੇ ਤੁਸੀਂ ਵਗ ਗਏ, ਤੁਹਾਡੀ ਮਤਲਬ ਜਿਹੜੀ ਕੌਨਸ਼ੀਅਸ ਹੈ, ਜਿਹੜੀ ਚੇਤਨਾ ਹੈ, ਉਹ ਕਿਤੇ ਹੋਰ ਫਿਰਦੀ ਸੀ, ਕਿਸੇ ਹੋਰ ਕੰਮ ਤੇ ਸੀ।
ਹੋਰ ਕੰਮ ਤੇ।
ਗੱਲ ਸਮਝ। ਤਾਂ ਹੁਣ ਤੁਸੀਂ ਇੱਥੇ ਬੈਠੇ ਹੋ, ਆਪਾਂ ਹੁਣੀ ਇੱਕ ਸਕਿੰਟ ਵੀ ਦੀ ਲਓ ਮੱਥਾ ਟੇਕ ਲਿਆ ਤੇ ਆਪਣੇ ਕੋਲ ਹੀ ਹੈ, ਆਪਾਂ ਨੇ ਆ ਗਏ ਇੱਥੇ ਵੀ ਆ। ਇਹ ਕੌਨਸ਼ੀਅਸ ਦੇਖ ਇੱਕ ਸਕਿੰਟ ਵੀ ਦੀ ਉੱਥੇ ਗਈ ਆ ਗਈ। ਯਾਨੀ ਇਹ ਜਿਹੜੀ ਚੀਜ਼ ਆ ਨਾ, ਇਹਦੇ ਨਾਲ ਅਸੀਂ ਟਰੈਵਲ ਕਰ ਸਕਦੇ ਹਾਂ deep universe, seconds, million light year per second.
Conscious ਨਾਲ।
ਕੌਨਸ਼ੀਅਸ ਨਾਲ। ਫਿਰ ਅਸੀਂ ਰਿਕਾਰਡ ਵੀ ਕਰ ਸਕਦੇ ਹਾਂ। ਮੈਂ ਉਹਨਾਂ ਨੂੰ ਮਤਲਬ ਐਲਨ ਮਸਕ ਨੂੰ ਲਿਖਿਆ ਵੀ ਇੱਕ ਮਤਲਬ ਟੀਮ ਬਣਾਉਣੀ ਪਊ ਸਾਨੂੰ, ਜਿਹੜੀ ਮਤਲਬ ਚਿਪ ਬਣਾਊਗੀ। ਤਾਂ ਟੀਮ ਕਿਹੜੀ ਹੋਊਗੀ? ਜਿਹਦੇ ਵਿੱਚ ਮਤਲਬ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਮਾਹਰ ਹੋਣਗੇ, ਨੈਨੋ ਪਾਰਟੀਕਲ ਦੇ ਇੰਜੀਨੀਅਰ ਹੋਣਗੇ, ਸਾਫਟਵੇਅਰ ਹਾਰਡਵੇਅਰ ਇੰਜੀਨੀਅਰ ਹੋਣਗੇ, ਉਹਤੋਂ ਬਾਅਦ ਮੈਡੀਕਲ ਸਾਇੰਟਿਸਟ ਹੋਣਗੇ, ਠੀਕ ਹੈ ਨਾ, ਤੇ ਜਿਹੜੇ ਮਤਲਬ ਫਿਜ਼ਿਕਸਿਸਟ ਹੋਣਗੇ ਵੱਡੇ ਵੱਡੇ, ਮਤਲਬ ਜਿਸ ਤਰ੍ਹਾਂ ਕੁਆਂਟਮ ਫਿਜ਼ਿਕਸ ਹੈ, ਪਾਰਟੀਕਲ ਫਿਜ਼ਿਕਸ ਹੈ, ਇਹਦੇ ਵਿੱਚ ਮਤਲਬ ਬਾਹਲੀਆਂ ਸਾਰੀਆਂ ਚੀਜ਼ਾਂ ਇਹਨੂੰ ਮਤਲਬ ਮਿਕਸ ਕਰਕੇ ਇੱਕ ਮਤਲਬ ਚਿਪ ਬਣੂਗੀ, ਜਿਹੜੀ ਸਾਡੀ ਕੌਨਸ਼ੀਅਸ ਕਿਤੇ ਸਫ਼ਰ ਕਰੂਗੀ, ਤਾਂ ਉਹ ਕੌਨਸ਼ੀਅਸ ਹੈ ਜਿਹੜੀ, ਉਹਨੂੰ ਰਿਕਾਰਡ ਕਰਨਾ।
ਉਹ ਰਿਕਾਰਡ ਕਰਦਾ।
ਬਸ, that's all.
ਇਹ ਪੋਸੀਬਲ ਹੋ ਸਕਦਾ ਵੀ?
Yes, this is 100% possible.
ਕਿਵੇਂ? ਮਤਲਬ ਚਿਪ ਉਹ ਕਿਵੇਂ ਰਿਕਾਰਡ ਕਰੂ? ਸਾਡੇ ਮਨ ਦੀ ਅਵਸਥਾ ਨੂੰ ਕਿਵੇਂ ਕਰ ਲੂ?
ਆ ਫਿਰ ਇਹੀ ਤਾਂ ਹੈ ਜਿਹੜੀ ਸਾਡੀ ਮਤਲਬ ਜਿਹੜੀ ਕੌਨਸ਼ੀਅਸ ਹੈ। ਕੌਨਸ਼ੀਅਸ ਕੱਲੀ ਮਨ ਦੀ ਅਵਸਥਾ ਇੱਥੇ ਨਾਲ ਨਹੀਂ ਹੈ, ਇੱਥੇ ਆਏ ਤਾਂ ਸਾਰਾ ਕੁਝ ਹਾਂ, ਇੱਥੇ ਜਿਹੜੀ ਸੋਚ ਹੈ ਸਾਡੀ, ਇੱਥੋਂ ਕੌਨਸ਼ੀਅਸ ਸਾਡੀ ਇੱਥੇ ਹੈ।
ਇੱਥੇ ਆ ਗਿਆ।
ਜਦੋਂ ਸਾਡੀ ਇੱਥੋਂ ਮਰ ਗਈ, ਕਈ ਵਾਰੀ ਤੁਸੀਂ ਦੇਖਿਆ ਵੀ ਬ੍ਰੇਨ ਡੈੱਡ ਹੋ ਜਾਂਦਾ ਬੰਦਾ, ਜਿਉਂਦਾ ਪਿਆ ਹੁੰਦਾ, ਜਿਹਨੂੰ ਆਪਾਂ ਕੋਮਾ ਚ
ਜਿਹਨੂੰ ਕੋਮਾ ਚ ਕਹਿ ਦਿੰਦੇ ਆਪਾਂ। ਆਪਾਂ ਦਿਲ ਦੀ ਮੌਤ ਨੂੰ ਮੌਤ ਮੰਨਦੇ
ਆ, ਲੇਕਿਨ ਕੌਨਸ਼ੀਅਸ ਜਦੋਂ ਖਤਮ ਹੋ ਗਈ, ਸਮਝੋ ਬੰਦਾ ਗਿਆ।
ਹਾਂ।
ਇਹ ਕੌਨਸ਼ੀਅਸ ਹੈ ਜਿਹੜੀ, ਇਹ ਮਤਲਬ ਦੇਖ ਲਓ ਕਿੰਨਾ ਤੇਜ਼ ਟਰੈਵਲ। ਬ੍ਰਹਿਮੰਡ 'ਚ ਅੱਜ ਤੱਕ ਐਡੀ ਕੋਈ ਚੀਜ਼ ਤੇਜ਼ ਨਹੀਂ ਹੈਗੀ। ਬਾਕੀ ਬ੍ਰਹਿਮੰਡ ਦੇ ਮਤਲਬ ਇਹ ਵੀ ਕਹਿੰਦੇ ਨੇ ਲੋਕ, ਮਤਲਬ ਜਿਹੜੇ ਸਾਇੰਟਿਸਟ ਨੇ, ਕਿ ਜਿਹੜੀ ਮਤਲਬ ਆਪਣਾ ਬ੍ਰਹਿਮੰਡ ਦੇ ਵਿੱਚ ਕੋਈ ਵੀ ਚੀਜ਼ ਹੈ ਜਿਹੜੀਆਂ ਤੁਹਾਨੂੰ ਇੱਕ ਮਤਲਬ ਇੱਥੋਂ ਤੱਕ ਹੈ, ਮੇਰੀ ਮਤਲਬ ਇਹ ਡਿਸਕਵਰੀ ਕਹਿੰਦੀ ਹੈ ਕਿ ਤੁਸੀਂ ਦੋ ਕਣ ਵੀ ਇੱਕੋ ਜਿਹੇ ਨਹੀਂ ਹਨ।
ਦੋ ਕਣ ਵੀ?
ਦੋ ਕਣ ਵੀ ਇੱਕੋ ਜਿਹੇ ਨਹੀਂ ਹਨ। ਜੇ ਮਤਲਬ ਜਿਸ ਤਰ੍ਹਾਂ ਪ੍ਰੋਟੋਨਸ ਨੇ, ਵੀ ਤੁਸੀਂ ਕਰੋੜਾਂ ਪ੍ਰੋਟੋਨਸ ਇੱਕ ਮਤਲਬ ਆਪਣੇ ਐਟਮ ਨੂੰ ਪਾੜ ਕੇ ਕੱਢ ਲਓ ਉਹਨੂੰ ਤੋੜ ਕੇ ਕੱਢ ਲਓ ਪ੍ਰੋਟੋਨਸ, ਉਹਨੂੰ ਲੱਖਾਂ ਹੀ ਪ੍ਰੋਟੋਨਸ ਤੁਸੀਂ ਉਹਨਾਂ ਦੀ ਮਤਲਬ ਟੈਸਟ ਕਰ ਲਓ, ਉਹ ਪ੍ਰੋਟੋਨਸ ਵੀ ਇੱਕੋ ਜਿਹੇ ਨਹੀਂ ਹਨ, ਲੱਖਾਂ ਹੀ ਉਹ ਅਲੱਗ ਨੇ।
ਜੀ, ਹਰ ਚੀਜ਼ ਵੱਖਰੀ ਹੈ, ਮਤਲਬ ਇੱਥੋਂ ਤੱਕ ਕਿ ਇਹਨੂੰ ਆਪਾਂ ਐਟਮ ਕਹਿ ਦਿੰਦੇ ਹਾਂ, ਐਟਮ ਤੋਂ ਅਗਾਂਹ ਤੁਸੀਂ ਪ੍ਰੋਟੋਨ ਦੀ ਗੱਲ ਕੀਤੀ, ਉਹ ਸਭ ਵੱਖਰੇ ਹੈ।
ਹਰ ਚੀਜ਼। ਨਿਊਟਰੋਨ, ਪ੍ਰੋਟੋਨ, ਇਲੈਕਟ੍ਰੋਨ, ਉਹ ਸਭ ਉਹ ਵੱਖਰੇ ਨੇ। ਕੱਲਾ ਕੱਲਾ ਇੱਕ ਕਣ, ਮਤਲਬ ਜਿਹੜੇ ਈਵਨ ਜਿਹੜਾ ਪਾਣੀ ਹੈ ਜਿਹੜੇ ਪਾਣੀ ਦੇ ਕਣ ਨੇ, ਪਾਣੀ ਵੀ ਇੱਕ ਕਣ ਹੀ ਨੇ ਇਹ ਸਾਰੇ, ਹਾਈਡਰੋਜਨ ਦੇ ਤੇ ਆਕਸੀਜਨ ਦੇ ਕਣ ਹੀ ਨੇ।
ਜੀ, ਕਣ ਹੀ ਹੈ, ਹਾਂ, ਸੀ।
ਇਹ ਕਣ ਵੀ ਇੱਕ ਨਹੀਂ ਹੈ। ਜਿਹੜੇ ਫੋਟੋਨਸ ਨੇ, ਜਿਹੜਾ ਮਤਲਬ ਪ੍ਰਕਾਸ਼ ਹੈ ਚੱਲ ਰਿਹਾ ਹੈ, ਇਹ ਪ੍ਰਕਾਸ਼ ਦੇ ਫੋਟੋਨਸ ਵੀ ਇੱਕੋ ਜਿਹੇ ਨਹੀਂ ਹਨ, ਇਹ ਵੀ ਇੱਕੋ ਜਿਹੇ ਨਹੀਂ ਹਨ, ਬਿਲਕੁਲ ਨਹੀਂ ਹਨ। ਸਭ
ਜਿਹੜੀ ਚੀਜ਼ ਨੰਗੀ ਅੱਖ ਨਾਲ ਦਿਖਾਈ ਨਹੀਂ ਦਿੰਦੀ, ਮਤਲਬ ਜਿਹੜੀ ਚੀਜ਼ ਸਾਡੀ ਨੰਗੀ ਅੱਖ ਨਾਲ ਦਿਖਾਈ ਨਹੀਂ ਦਿੰਦੀ ਉਹ ਵੀ ਡਿਫਰੈਂਟ ਹੈ,
ਡਿਫਰੈਂਟ ਫਰਾਮ ਈਚ ਅਦਰ, ਉਹ ਵੀ ਡਿਫਰੈਂਟ ਹੈ, ਸਭ ਕੁਝ ਡਿਫਰੈਂਟ ਹੈ, ਕੋਈ ਇੱਕ ਕਣ ਵੀ ਇੱਕੋ ਜਿਹਾ ਨਹੀਂ ਹੈਗਾ ਬ੍ਰਹਿਮੰਡ। ਹਾਂ, ਜਿਹੜਾ ਮਤਲਬ ਮਾਨਵ ਦੁਆਰਾ ਬਣਾਈ ਹੋਈ ਕੋਈ ਚੀਜ਼ ਹੈ ਉਹ ਇੱਕੋ ਜਿਹੀ ਹੋ ਸਕਦੀ ਹੈ, ਕੰਪਿਊਟਰਾਈਜ਼ ਬਸ।
ਉਹ ਤਾਂ ਹੋ ਹੀ ਸਕਦੀ ਆ, ਉਹ ਤਾਂ ਉਹ ਸੇਮ ਬਣ ਜਾਂਦੇ, ਨੈਚੁਰਲ ਇੱਕੋ ਜਿਹੀ ਨਹੀਂ।
ਜਿਹੜੀ ਨੇਚਰਲ ਹੈ ਨਾ, ਇੱਕੋ ਜਿਹੀ ਨਹੀਂ, ਦੋ ਕਣ ਵੀ ਇੱਕੋ ਜਿਹੇ ਨਹੀਂ ਹਨ।
ਕੁਦਰਤ ਨੇ ਜੋ ਬਣਾਇਆ ਉਹ ਡਿਫਰੈਂਟ ਆ, ਉਹ ਇੱਕ ਨਾਲ ਦੂਜਾ ਮਿਲਦਾ ਹੀ ਨਹੀਂ,
ਸਭ ਕੁਝ ਡਿਫਰੈਂਟ ਹੈ। ਇਸੇ ਕਰਕੇ ਤਾਂ ਵਾਸਟਨੈਸ ਹੈ ਸਾਰੇ ਪਾਸੇ ਬ੍ਰਹਿਮੰਡ। ਕੋਈ ਵੀ ਚੀਜ਼ ਇਸ ਤਰ੍ਹਾਂ ਕਰੋ, ਆ ਇੱਕ ਦੋ ਬੂਟੇ ਆ ਖੜੇ ਨੇ ਇਕੱਠੇ, ਤੁਸੀਂ ਇਹ ਦੋ ਬੂਟਿਆਂ ਦਾ ਮੇਲ ਨਹੀਂ ਹੋ ਸਕਦਾ।
ਨਹੀਂ ਹੁੰਦਾ।
ਇਹ ਤਾਂ ਬੂਟੇ ਦਾ ਬਹੁਤ ਵੱਡੀ ਚੀਜ਼ ਆ। ਮੈਂ ਕਹਿੰਦਾ ਕਣ,
ਵੱਡੀ ਚੀਜ਼ ਹੈ। ਤੁਸੀਂ ਕਣ ਤੇ ਆ ਗਏ, ਤੁਸੀਂ ਤਾਂ ਉਦੋਂ ਜਮਾਂ ਹੀ ਬਰੀਕੀ ਤੇ ਜਾ ਵੜੇ।
ਕਣ ਜਿਹੜਾ ਸਾਨੂੰ ਦੀਂਹਦਾ ਨਹੀਂ, ਉਹ ਇੱਕੋ ਜਿਹੇ ਨਹੀਂ।
ਇਹ ਮਤਲਬ ਜੇ ਹੁਣ ਇਹ ਥੋੜ੍ਹਾ ਜਿਹਾ ਹੋਰ ਅੰਕਲ ਗੱਲ, ਇਹ ਧਰਤੀ ਜਿਵੇਂ ਕਿ ਕੋਈ ਤਾਂ ਕਹਿੰਦੇ ਜੀ ਧਰਤੀ ਐਂ ਬਣੀ ਹੈ ਜੀ, ਕੋਈ ਬਲਦ ਦੇ ਸਿੰਗਾਂ ਤੇ ਖੜੀ ਹੈ, ਕੋਈ ਕਿਵੇਂ ਗੱਲ ਕਰੇ, ਅਸਲ ਧਰਤੀ ਬਣੀ ਕਿਵੇਂ ਆ?
ਧਰਤੀ ਤਾਂ ਮਤਲਬ ਸਰਕਮਸਟੈਂਸਸ ਬਣਦੇ ਨੇ ਜਦੋਂ ਮਤਲਬ ਇੱਕ ਨੇਬੂਲਾ ਮਤਲਬ ਬਣਦਾ, ਪਹਿਲਾਂ ਧੂਲ ਦਾ ਬੱਦਲ ਹੁੰਦਾ, ਨੇਬੂਲਾ ਬਣਦਾ, ਨੇਬੂਲੇ ਚੋਂ ਜਿਉਂ-ਜਿਉਂ ਉਹ ਇਕੱਠਾ ਹੁੰਦਾ ਜਾਂਦਾ ਤਿਉਂ ਤਿਉਂ ਉਹਦੇ ਵਿੱਚ ਸਟਾਰ ਬਣਦੇ ਨੇ, ਸਟਾਰ ਬਣਦੇ ਨੇ, ਗੈਲੈਕਸੀ ਬਣ ਜਾਂਦੀ ਹੈ।
ਠੀਕ ਹੈ, ਠੀਕ ਹੈ,
ਉਹ ਜਦੋਂ ਸਟਾਰ ਮਤਲਬ ਬਣਦੇ ਨੇ, ਉਸੇ ਪ੍ਰੋਸੈਸ ਦੇ ਵਿੱਚ ਕੁਛ ਕੁ ਪੁਰਜੇ ਟੁੱਟ ਜਾਂਦੇ ਨੇ, ਕੁਛ ਕੁ ਹਿੱਸੇ ਟੁੱਟ ਜਾਂਦੇ ਨੇ। ਆ ਜਦੋਂ ਸੂਰਜ ਬਣਿਆ ਉਦੋਂ ਦੇਖਾ ਆਪਣਾ ਬ੍ਰਿਹਸਪਤ ਕਿੱਡਾ ਵੱਡਾ ਗ੍ਰਹਿ, ਬੇਹਿਸਾਬਾ ਵੱਡਾ, ਆਪਣੀਆਂ ਲੱਖਾਂ ਧਰਤੀਆਂ ਉਹਦੇ ਵਿੱਚ ਸਮਾ ਜਾਣ, ਗੱਲ ਸਮਝ ਲਓ, ਤਾਂ ਐਡਾ ਵੱਡਾ ਹੈ।
ਹਾਂ ਹਾਂ ਜੀ ਜੀ, ਹਾਂ।
ਤਾਂ ਉਹ ਵੀ ਇੱਕ ਟੁਕੜਾ ਟੁੱਟ ਗਿਆ ਇਹਦੇ ਨਾਲੋਂ, ਇਹ ਵੀ ਹੌਲੀ ਹੌਲੀ ਠੰਡੇ ਹੁੰਦੇ ਹੁੰਦੇ ਇੱਥੇ ਮਤਲਬ ਆਪਣੇ ਧਰਤੀ ਦੇ ਉੱਤੇ ਇਹੋ ਜਿਹਾ ਮਤਲਬ ਕੈਮੀਕਲੀ ਜਾਂ ਮਤਲਬ ਐਲੀਮੈਂਟਸ ਇਹੋ ਜਿਹੇ ਮਤਲਬ ਡਿਵੈਲਪ ਹੋਏ ਜਿਨ੍ਹਾਂ ਨਾਲ ਮਤਲਬ ਇੱਕ ਸੈੱਲ ਦਾ ਪਹਿਲਾਂ ਜੀਵ ਬਣਿਆ, ਇੱਕ ਸੈੱਲ, ਇੱਕ ਸੈੱਲ ਤੋਂ ਫਿਰ ਦੋ ਦੋ ਸੈੱਲ ਦੇ ਬਣਨ ਲੱਗੇ, 10-10 ਸੈੱਲਾਂ ਦੇ, ਹੌਲੀ ਹੌਲੀ ਫਿਰ ਇਹ
ਹੂੰ ਹੂੰ ਪਹਿਲਾਂ ਇੱਕ ਸੈੱਲਾ ਜੀਵ ਬਣਿਆ।
ਇੱਕ ਸੈੱਲ ਪਹਿਲਾਂ ਜਦੋਂ ਜੀਵਨ ਸਟਾਰਟ ਹੋਇਆ ਧਰਤੀ ਤੇ, ਉਦੋਂ ਇੱਕੋ ਹੀ ਸੈੱਲ ਦਾ ਸੀ।
ਠੀਕ ਹੈ, ਠੀਕ ਹੈ।